ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। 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 ਅਖੌਤੀ ਬਦਲਾਅ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਅਖੌਤੀ ਬਦਲਾਅ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਦੇ ਹੱਕਾਂ ਦਾ ਡਾਕਾ ਮਾਰਨ ਵਾਲੀ ਕੇਂਦਰ ਸਰਕਾਰ ਮੁਰਦਾਬਾਦ।
ਲੈਵਲ ਤੇ ਕੱਢਿਆ ਜਾ ਰਿਹਾ, ਕਿੱਥੋਂ ਕਿੱਥੋਂ ਕੱਢਿਆ ਜਾ ਰਿਹਾ, ਕੀ ਮੰਗਾਂ ਨੂੰ ਲੈ ਕੇ?
ਅੱਜ 26 ਜਨਵਰੀ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਪੂਰੇ ਦੇਸ਼ ਦੇ ਵਿੱਚ, ਦੇਸ਼ ਭਰ ਦੇ ਵਿੱਚ 500 ਜ਼ਿਲ੍ਹਿਆਂ ਦੇ ਵਿੱਚ ਜਿਹੜਾ ਅੱਜ ਅਸੀਂ ਟਰੈਕਟਰ ਮਾਰਚ ਕੱਢ ਰਹੇ ਹਾਂ ਸਮੁੱਚੀਆਂ ਕਿਸਾਨ ਜਥੇਬੰਦੀਆਂ ਨੇ, ਕਿਉਂਕਿ ਜਿਹੜੀ ਕੇਂਦਰ ਦੀ ਹਕੂਮਤ ਹੈ ਉਹ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ। ਵਾਅਦੇ ਕਰਕੇ ਜਦੋਂ ਦਿੱਲੀ ਅੰਦੋਲਨ ਚੱਲਦਾ ਸੀ, ਕਈ ਉਹਨਾਂ ਨੇ ਮੰਗਾਂ ਪੈਂਡਿੰਗ ਕਰੀਆਂ ਸੀ ਵੀ ਆਹ ਤੁਹਾਡੇ ਨਾਲ ਪੂਰੀਆਂ ਕਰ ਦਿਆਂਗੇ, ਪਰ ਇਹਨਾਂ ਨੇ ਜਿਹੜੇ ਸਾਡੇ ਕਿਸਾਨਾਂ ਤੇ ਪਰਚੇ ਦਰਜ ਕਰੇ ਸੀਗੇ ਉੱਥੇ ਦਿੱਲੀ, ਉਹਨਾਂ ਦੀਆਂ ਗ੍ਰਿਫਤਾਰੀਆਂ ਪਾਉਣੀਆਂ ਸ਼ੁਰੂ ਕਰਤੀਆਂ, ਕੋਰਟ ਦੇ ਵਿੱਚ ਚਲਾਨ ਦੇਤੇ ਆ। ਇੱਕ ਤਾਂ ਇਹ ਮੰਗਾਂ ਨੇ, ਇੱਕ ਲਖੀਮਪੁਰ ਖੀਰੀ ਅਜੇ ਮਿਸ਼ਰਾ ਜਿਹੜਾ ਉਹ ਵਜ਼ਾਰਤ ਦੇ ਵਿੱਚ ਉਹਨੂੰ ਕੱਢਣ ਦੀ ਗੱਲ ਆ, ਸਾਡੇ ਕਿਸਾਨਾਂ ਦਾ ਕਾਤਲ ਆ। ਇੱਕ MSP ਜਿਹੜੀ ਮਿਨੀਮਮ ਸਪੋਰਟ ਪ੍ਰਾਈਸ, ਇਹਨਾਂ ਨੇ ਕਿਹਾ ਸੀ ਵੀ ਕਮੇਟੀ ਬਣਾ ਕੇ ਉਹਨੂੰ ਲਾਗੂ ਕਰ ਦਿਆਂਗੇ, ਉਹਦੇ ਤੋਂ ਵੀ ਭੱਜੇ ਆ। ਤੀਜੀ ਗੱਲ ਸਾਡੀ ਹੈਗੀ ਪੰਜਾਬ ਗੌਰਮੈਂਟ ਨਾਲ। ਪੰਜਾਬ ਗੌਰਮੈਂਟ ਤਰ੍ਹਾਂ ਤਰ੍ਹਾਂ ਦੇ ਟੇਬਲ ਟਾਕ ਹੋ ਕੇ ਸਾਡਾ CM ਜਿਹੜਾ ਕਹਿੰਦਾ ਮੈਂ ਆਮ ਘਰਾਂ ਦਾ ਗਾ, ਉਹ ਮੁੱਕਰਿਆ ਗਿਆ। ਉਹਨੇ ਵਾਅਦੇ ਕਰਕੇ ਸਾਡੇ ਨਾਲ ਮੀਟਿੰਗਾਂ ਕਰਕੇ ਮੁੱਕਰਿਆ। ਹੁਣ ਪਰਾਲੀ ਵਾਲੇ ਮੁੱਦੇ ਤੇ ਹੈ, ਤਕਰੀਬਨ 8500, 8200 ਕਿਸਾਨਾਂ ਨੂੰ ਜੁਰਮਾਨੇ ਇਹਨਾਂ ਨੇ ਕਰਤੇ ਤੇ ਘੱਟੋ ਘੱਟ 1700, 1800 ਕਿਸਾਨ ਪੰਜਾਬ ਤੇ ਜਿਹੜੀ FIR ਕੀਤੀ ਹੈ ਇਹਨਾਂ ਨੇ। ਅਸੀਂ ਕਹੇ ਪਰਾਲੀ ਵਾਲੇ ਮੁੱਦੇ ਤੇ ਭਾਈ ਇਹ ਵਾਪਸ ਲਵੋ, ਇਹਨਾਂ ਨੇ ਵਾਅਦਾ ਵੀ ਕੀਤਾ ਸੀ। ਸੋ ਪੰਜਾਬ ਤੇ ਕੇਂਦਰ ਸਰਕਾਰ ਦੇ ਖਿਲਾਫ ਅੱਜ ਅਸੀਂ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਹਾਂ। ਟਰੈਕਟਰ ਮਾਰਚ ਲੱਖਾਂ ਦੀ ਤਾਦਾਦ ਦੇ ਵਿੱਚ ਅੱਜ ਪੂਰੇ ਇੰਡੀਆ ਦੇ ਵਿੱਚ ਟਰੈਕਟਰ ਘੁੰਮ ਰਹੇ ਨੇ, ਹਜ਼ਾਰਾਂ ਦੀ ਤਾਦਾਦ 'ਚ ਟਰੈਕਟਰ ਜਿਹੜੇ ਆਪਣੇ ਇੱਥੇ ਪਹੁੰਚੇ ਹੋਏ।
ਕੀ ਹੋਊਗਾ?
ਅਗਲਾ ਐਕਸ਼ਨ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਆ 3 ਕੁ ਦਿਨ ਬਾਅਦ। ਉਹ ਮੀਟਿੰਗ 'ਚ ਤੈਅ ਹੋਊਗਾ ਵੀ ਸੁੱਤੀ ਪਈ ਸਰਕਾਰ ਨੂੰ ਕਿਵੇਂ ਜਗਾਉਣਾਗਾ। ਸਰਕਾਰ ਆ ਜਿਹੜੀ ਉਹ ਡਿਕਟੇਟਰ ਕਰ ਰਹੀ ਆ, ਹਕੂਮਤ ਸੱਤਾ ਦੇ ਨਸ਼ੇ 'ਚ ਚੂਰ ਆ, ਖਾਸ ਕਰਕੇ ਪੰਜਾਬ ਗਵਰਨਮੈਂਟ ਵੀ ਸੱਤਾ ਦੇ ਨਸ਼ੇ ਦੇ ਵਿੱਚ ਚੂਰ ਹੋ ਚੁੱਕੀ ਹੈ। ਕਿਸਾਨਾਂ ਨੂੰ ਕਦੇ ਦਰੀਆਂ ਤੇ ਬੈਠਣ ਵਾਲੇ ਦੱਸਦੇ ਆ, ਕਦੇ ਵਿਹਲੇ ਦੱਸਦੇ ਆ, ਤਰ੍ਹਾਂ ਤਰ੍ਹਾਂ ਦੇ ਆਰੋਪ ਕਿਸਾਨੀ ਤੇ ਲਾਏ ਜਾ ਰਹੇ ਆ। ਸੋ ਕਿਸੇ ਹਾਲਤ 'ਚ ਭੱਜਣ ਨਹੀਂ ਦੇਵਾਂਗੇ, ਸਰਕਾਰ ਨੂੰ ਘੇਰਾਂਗੇ। ਇਹ ਸਰਕਾਰ ਦੀ ਮਰਜ਼ੀ ਹੈ ਵੀ ਟੇਬਲ ਟਾਕ ਹੋ ਕੇ ਹੱਲ ਕਰਨਾ ਜਾਂ ਟਕਰਾਅ ਦੇ ਵਿੱਚ। ਜੇ ਸਰਕਾਰ ਟਕਰਾਅ ਚਾਹੁੰਦੀ ਹੈ, ਟਕਰਾਅ ਵੀ ਕਰਾਂਗੇ।
ਸੰਯੁਕਤ ਮੋਰਚੇ ਵੱਲੋਂ ਦਿੱਲੀ ਜਾਣ ਦੀ ਗੱਲ ਕੀਤੀ ਜਾ ਰਹੀ ਹੈ, ਦਿੱਲੀ ਵਿੱਚ ਕਿਸਾਨ ਜਾਣ ਨੂੰ ਤਿਆਰ।
ਸੰਯੁਕਤ ਮੋਰਚੇ ਦੀ ਮੀਟਿੰਗ 3 ਦਿਨ ਬਾਅਦ ਬੁਲਾਈ ਗਈ ਆ, ਉਹਦੇ 'ਚ ਤੈਅ ਹੋਊਗਾ। ਇੱਕ ਤਾਂ ਪੰਜਾਬ ਦੇ ਜਿਹੜੀ ਰਿਪੇਰੀਅਨ ਸਟੇਟ ਆ, ਪਾਣੀਆਂ ਦੇ ਮੁੱਦੇ ਤੇ, ਪੰਜਾਬ ਦੇ ਪਾਣੀ ਰਿਪੇਰੀਅਨ ਸਟੇਟ ਹੋਣ ਦੇ ਕਰਕੇ ਫ੍ਰੀ ਲਟਾਇਆ ਜਾ ਰਿਹਾ। ਸਾਡਾ ਪੰਜਾਬ ਦੇ ਪਾਣੀ ਦਾ ਲੈਵਲ ਬੜੀ ਤੇਜ਼ੀ ਨਾਲ ਹੇਠਾਂ ਨੂੰ ਜਾ ਰਿਹਾ ਹੈਗਾ। ਸੋ ਪੰਜਾਬ ਦੇ ਲਈ ਘਾਤਕ ਆ, ਚਿੰਤਾ ਕੀ ਰਾਜਸਥਾਨ ਬਣਨ ਜਾ ਰਿਹਾ। ਤੇ ਚੰਡੀਗੜ੍ਹ ਦੇ ਵਿੱਚ ਮੋਰਚਾ ਜਿਹੜਾ ਲਾ ਰਹੇ ਆ ਪੰਜਾਬ ਦੇ ਪਾਣੀਆਂ ਦੇ ਮੁੱਦੇ ਦੇ ਉੱਤੇ, ਪਿਛਲੀ 18 ਤਰੀਕ ਨੂੰ ਜਿਹੜਾ ਕੈਂਸਲ ਕਰਤਾ ਸੀ, ਮੁਲਤਵੀ ਕੀਤਾ, ਉਹਨੂੰ ਅੱਗੇ ਲੈ ਕੇ ਜਾਣਾਗੇ। ਸੰਯੁਕਤ ਮੋਰਚਾ ਤੈਅ ਕਰੂ, ਜੇ ਦਿੱਲੀ ਜਾਣਾ ਪਿਆ ਤਾਂ ਦਿੱਲੀ ਵੀ ਜਾ।